ਮੈਨੂੰ ਕੋਈ ਮੁਸ਼ਕਿਲ ਆ ਜੇ ਤੇ ਮੈਂ ਜੇ ਉਹਦਾ ਵਰਿੰਦਰ ਦਾ truck ਮੈਨੂੰ ਲਾਉਣਾ ਪਵੇ, ਮੈਂ ਲਾ ਸਕਦਾ, ਪਰ ਮੈਂ ਡੇਲੀ ਲਾਉਂਦਾ, ਕੋਈ ਚੱਕਰ ਨਹੀਂ ਆ।
ਉਹ ਗੱਲ ਮੈਂ ਵੀ ਕੋਈ ਗੱਲ ਥੋੜਾ ਕੀਤੀ, ਆਪਾਂ ਮਨਾ ਕਰਤਾ, ਮੈਂ ਆਪਾਂ ਲਾਉਣੇ, ਸਾਡਾ ਟਰੱਕ ਹੀ ਨਹੀਂ।
ਇਹ
ਹਾਂ,
ਉਹ ਹੁਣ ਮੈਂ ਜੇ ਮੰਨ ਲਾ ਮੈਂ ਲੈਣ ਦਾ ਲਾ ਕੇ ਆਉਂਦਾ ਹੁੰਦਾ ਤੇ ਮੈਂ ਲਾਉਣਾ ਸੀ? ਮੈਂ ਕਦੀ ਵੀ ਨਹੀਂ ਲਾਉਣਾ ਸੀ।
ਉਹੀ ਗੱਲ, ਉਹੀ ਗੱਲ ਬਸ।
ਇਹੀ ਗੱਲ ਹੈ ਨਾ। ਹੁਣ ਭਰਾਵਾ ਹੁਣ ਮੈਂ ਕਿਹਾ, ਹੁਣ ਮੈਂ ਕਿਹਾ ਵੀ ਉਹ ਤੂੰ ਮੈਂ ਕਿਹਾ ਫਿਰ ਇੰਨੀ ਗੱਲ ਕਹੀ ਆ।
ਹਾਂ,
ਅਗਲੇ ਦਿਨ ਮੈਂ ਕਿਹਾ ਮੈਨੂੰ ਫੇਰ ਮੈਂ ਸਫੇ ਦਾ ਪਾਉਣ ਡਿਆ ਸਰਵਨ ਦਾ ਡੀਏਪੀ ਦਾ, ਤੇ ਇਹਨੂੰ ਦੇ ਦੇ, ਮੈਂ ਲਾ ਦੂੰਗਾ ਡੀਏਪੀ ਦਾ। ਆਂਦਾ ਨਹੀਂ, ਉਹ ਖਾਸ ਹੈ ਥੋੜਾ ਸਰਵਨ। ਮੈਂ ਕਿਹਾ ਸਹੀ ਹੈ ਵੀ।
ਤੂੰ ਗਲਤ ਹੈ, ਤੂੰ ਕਿਉਂ ਮੰਨਿਆ ਉਸ ਵੇਲੇ? ਜਦੋਂ ਕਹਿਣ ਡਿਆ ਉਹਨੇ ਮਨਾ ਕਰਤਾ, ਗਾੜੀ ਅਫਸਰ ਨੇ ਮਨਾ ਕਰਤਾ, ਤੂੰ ਕਿਉਂ ਮੰਨਿਆ?
ਭਾਈ ਇਹ ਫਿਰ ਯੋਧੇ ਆ ਨਾ, ਬਲੀ ਯੋਧੇ ਇਹ ਇਹਦੀ
ਜੋਦੇ ਨਹੀਂ ਬਲੀ ਨਹੀਂ, ਉਹਦਾ ਬਣਦਾ ਨਹੀਂ ਯਾਰ। ਉਹ ਵਿਚਾਰਾ ਲੈਣ ਤੋਂ ਆਇਆ, ਉਹ ਵੀ ਲੈਣ ਤੋਂ ਆਇਆ। ਤੇ ਗੱਲ ਤਾਂ ਗਲਤੀ ਤੇ ਵਰਿੰਦਰ ਦੀ ਗਲਤੀ ਆ।
ਤੇ ਤੂੰ ਕਿਉਂ ਮੰਨਦਾ ਓਏ
ਚੁੰਚਾ ਵਰਿੰਦਰ ਟਰਾਂਸਪੋਰਟ ਦਾ।
ਵੱਡਾ
ਆਹੋ,
ਨਹੀਂ ਗੋਪੀ, ਮੇਰੀ ਗੱਲ ਸੁਣ, ਹੁਣ ਲਿਫਟ 'ਚ ਮੈਨੂੰ ਮਿਲਿਆ, ਆਂਦਾ ਬੰਦੇ ਸਾਰੇ ਮਨਾ ਕਰਤੇ ਯਾਰ, ਆਂਦਾ ਸਕੱਤਰ ਜੀ ਕਿ ਮੈਂ ਬੋਲਿਆ ਬੋਲਤੇ ਮੈਂ ਲਗਾ ਲੂੰਗਾ, ਮੈਂ ਲਗਾਉਂਗਾ।
ਸਕੱਤਰ ਫਿਰ ਇਦਾਂ ਹੀ ਹੈ ਨਾ, ਘਰੋਂ ਘਰੋਂ ਕੰਮ ਕਰਨਾ ਏ
ਵੀਰ ਉਹ ਅਕਾਲ ਪੁਰਖ ਦੀ ਫੌਜ ਆ, ਸਾਨੂੰ ਮਹਾਰਾਜ ਨੇ ਆਖਿਆ ਨਾ ਹੀ ਕਰਨੀ ਨਹੀਂ ਕਿਸੇ ਨੂੰ।
ਨਾ।
ਜੇ ਕੋਈ ਦੁਖੀ ਸਾਡੇ ਵਿੱਚ ਦੁਖੀ ਸਾਡੇ ਚਰਨਾਂ 'ਚ ਆ ਏਦਾਂ ਹੀ।
ਤੇ ਹਰ ਏਦਾਂ ਕਰਨ ਹਾਰਦੇ ਕਿਉਂ ਨਹੀਂ?
ਹੁਣ ਤੂੰ ਨਹੀਂ ਕੀਤਾ, ਇੱਧਰ ਆ ਉਧਰ ਲੋੜ ਤੇਰੀ ਮਗਰ ਲਿਆ ਕੇ ਦਾਲ ਚੌਲ ਦੇਣ ਦੇ ਤੂੰ ਟੱਟੇ ਫੜ ਲਾ ਦੇ ਭੈਣ ਦਾ ਫੁੱਫੜ ਦੇ ਬੜੇ ਮੂੰਹ ਤੇ ਤੂੰ ਭਈਆ ਤੂੰ ਚੜਾਮਿਆਂ ਤੂੰ ਲਿਆ ਲਿਆ ਦੇਣ ਦੀ, ਉਹਦੇ ਲੱਤਾਂ ਟੁੱਟ ਗਈਆਂ
ਹਾਂ ਦਾ ਆ ਵੇ, ਆ ਲੈ, ਕਿਹੜੀ ਗੱਲ ਤੇ ਲੈ ਮੇਰੀ ਗੱਲ ਸੁਣ, ਪਿੰਡ ਤੁਸੀਂ ਉੱਥੇ ਲੰਗਰ ਲਾਉਣ ਡੇ ਆ, ਲਾ ਕੇ ਲੋਕਾਂ ਕੋ ਥਾਲੀਆਂ ਖੋ ਖੋ ਭੈਣ ਭਾਂਡੇ ਧੋਂਦੇ ਜੇ।
ਤੇ ਲੰਗਰ ਕੇ ਲੰਗਰ ਸਾਲਿਆ ਓਏ ਤੇ ਤੂੰ ਕੋ ਪੈਸੇ ਲੈ, ਤੂੰ ਕੋ ਪੈਸੇ
ਓਏ ਤੇ ਪੈਸੇ ਯਾਰ, ਜੇ ਰੋਟੀ ਲੈ ਵੀ ਪੈਸੇ ਲੈਣੇ ਹੁੰਦੇ ਨਹੀਂ।
ਰੋਟੀ ਲੈਣ ਤਾਂ ਅਈ ਪਤਾ ਕੀ ਕਹਿੰਦਾ
ਤੁਹਾਡੇ ਵਰਗੇ ਦਰਬਾਰ ਸਾਹਿਬ ਕਹਿੰਦੇ ਨਾ ਥਾਲੀਆਂ ਖੋ ਖੋ, ਅਗਲਾ ਰੋਟੀ ਖਾ ਲੈਂਦਾ, ਇੱਕ ਮੁਰਗੀ ਪੇ ਥਾਲੀ ਖੋ ਲੈਂਦੇ ਜੇ, ਲੰਗਰ ਲਾਉਣੇ ਕਿ।
ਓਏ, ਆਂਦਾ ਆਈ ਆਖਿਆ ਗੋਪੀ ਕਿੱਥੇ ਚਲ ਗਿਆ? ਗੱਲ ਤੇ ਸੁਣ, ਆਈ ਉਹਨੇ ਕਿਹਾ ਗੋਪੀ ਕਿੱਥੇ, ਉਹ ਗੋਪੀ ਕਿੱਥੇ ਚਲ ਗਿਆ?
ਹਾਂ, ਦੱਸ ਦੱਸ ਦੱਸ, ਅਸੀਂ ਰੋਟੀ ਲੈਣ ਗਿਆ ਆ, ਲੈ ਲੈ ਆ ਲੈ ਜਾ ਡੀਏ ਦੀ ਗੱਲ ਦੱਸ ਮੈਨੂੰ, ਉੱਥੇ ਤੇ ਗੁਰਦੁਆਰੇ ਜਾ ਕੇ ਥਾਲੀਆਂ ਖੋ ਖੋ ਤੇ ਡੇ ਕਰਨ, ਰੋਟੀਆਂ ਖੋਂਦੇ, ਮੁਰਗੀਆਂ।
ਆਂਦਾ ਇਸਕੇ ਲਈ ਰੋਟੀ ਲੈਣ ਗਿਆ। ਫਿਰ ਮੈਂ ਕਿਆ ਕਰੀਏ, ਚੱਲਦਾ ਨਹੀਂ ਆ। ਮੈਂ ਇਸ ਦਾ ਡੀਜ਼ਲ ਖਤਮ ਆ। ਟੱਟੇ ਟੱਟੇ ਆਏ ਆਏ।
ਵੇਖੋ ਜੀ, ਮੁੰਡਾ ਪਹਿਲੇ ਨੰਬਰ ਤੇ ਗੱਡੀ ਐਂਟਰੀ ਕੀਤੀ ਆ।
ਸਾਨੂੰ ਬੜਾ ਦੁੱਖ ਆ, ਸਾਨੂੰ ਕੋਈ ਦੁੱਖ ਨਹੀਂ ਸਰਵਣ ਸਿਆ।
ਵਰਿੰਦਰ ਨੇ ਵੀ ਲੋਡ ਕਰਾ ਲਈ ਆ, ਗਲਤ ਗੱਲ ਆ। ਹੁਣ ਸਰਵਣਾ ਤੇਰੇ ਏਦਾਂ ਬਣਦਾ ਨਹੀਂ ਏ, ਕਿਉਂਕਿ ਦੂਜੇ ਤੀਜੇ ਨੰਬਰ ਤੇ ਮੇਰੀ ਵਾਰੀ ਆ, ਤੂੰ ਚੌਥੇ ਤੇ ਆਇਆ।
ਯਾਰ ਮੈਂ ਹੁਣ ਕੀ ਕਰਾਂ, ਮੇਰਾ ਹੁਣ ਨੰਬਰ ਆ ਗਿਆ, ਮੈਂ ਹੁਣ ਕੀ ਕਰਾਂ?
ਤੇ ਯਾਰ ਉਹ ਹੁਣ ਦੱਸ ਗੱਡੀਆਂ ਗਾਂਹ ਕਰੀ ਜਾਵੇ। ਸਰ ਬਾਬਾ ਆਇਆ ਓਏ।